ਤਾਂ ਹੀ ਕੇਂਦਰ ਸਰਕਾਰ ਦੇ ਵੱਲੋਂ ਖੇਤੀ ਨੀਤੀ ਸੰਬੰਧੀ ਜੋ ਖਰੜਾ ਤਿਆਰ ਕੀਤੇ ਜਾਣ ਤੇ ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਵੀ ਕਿਹਾ ਹੈ ਕਿ ਅੰਦੋਲਨ ਦੇ ਵੇਲੇ ਰੱਦ ਕੀਤੇ ਕਾਨੂੰਨਾਂ ਨੂੰ ਮੁੜ ਤੋਂ ਲਿਆਉਣ ਦੀ ਕੋਸ਼ਿਸ਼ ਕੇਂਦਰ ਸਰਕਾਰ ਕਰ ਰਹੀ ਹੈ। ਕਾਰਪੋਰੇਟ ਘਰਾਣਿਆਂ ਨੂੰ ਫਾਇਦਾ ਪਹੁੰਚਾਉਣ ਦੇ ਲਈ ਇਹ ਕਾਨੂੰਨ ਲਿਆਂਦੇ ਜਾ ਰਹੇ ਨੇ।
ਕੇਂਦਰ ਸਰਕਾਰ ਦੁਬਾਰਾ ਤੋਂ ਖੇਤੀਬਾੜੀ ਜਿਹੜੇ ਕਾਨੂੰਨ ਨੇ ਉਹ ਲਿਆਉਣ ਦੀ ਤਿਆਰੀ ਦੇ ਵਿੱਚ ਹੈ। ਤੁਹਾਨੂੰ ਦੱਸ ਦਈਏ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੇ ਕਾਨੂੰਨ ਜਿਹੜੇ ਸੀਗੇ ਜ਼ਰੂਰ ਵਾਪਸ ਲੈ ਲਏ ਸੀਗੇ, ਪਰ ਇੱਕ ਵਾਰ ਫੇਰ ਤੋਂ ਤਿਆਰੀ ਕਿਤੇ ਨਾ ਕਿਤੇ ਕੀਤੀ ਜਾ ਰਹੀ ਹੈ। ਸਾਡੇ ਨਾਲ ਪੰਜਾਬ ਦੇ ਖੇਤੀਬਾੜੀ ਮੰਤਰੀ ਖੁੱਡੀਆਂ ਸਾਹਿਬ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਖੁੱਡੀਆਂ ਸਾਹਿਬ, ਕਿਵੇਂ ਦੇਖ ਰਹੇ ਹੋ ਕੇਂਦਰ ਸਰਕਾਰ ਜਿਹੜੀ ਹੈ ਫਿਰ ਤੋਂ ਤਿਆਰੀ ਕਰ ਰਹੀ ਹੈ ਜੀ?
ਇਹ ਪਹਿਲਾਂ ਚਾਰ ਸਾਲ ਇੱਕ ਕਿਸਾਨ ਮੋਰਚਾ ਲੱਗਿਆ ਸੀ, ਜਦੋਂ ਕੇਂਦਰ ਦੀ ਸਰਕਾਰ ਨੇ ਤਿੰਨ ਕਾਨੂੰਨ ਲੈ ਆਂਦੇ ਸੀ ਜਿਹੜੇ ਖੇਤੀਬਾੜੀ ਨੂੰ, ਪੰਜਾਬ ਨੂੰ, ਕਿਸਾਨ ਨੂੰ ਤਬਾਹ ਕਰਨ ਵਾਲੇ ਸੀ।
ਹੂੰ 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 ਹੂੰ
ਉਹਦੇ ਵਿਰੋਧ ਵਿੱਚ ਰੋਸ ਵਜੋਂ ਪੰਜਾਬ ਵੱਲੋਂ ਅਗਵਾਈ ਕੀਤੀ ਗਈ ਔਰ ਸਾਰੇ ਹੀ ਤਕਰੀਬਨ ਹਿੰਦੁਸਤਾਨ ਦੇ ਕਿਸਾਨਾਂ ਨੇ ਉਹਦਾ ਵਿਰੋਧ ਕੀਤਾ।
ਜੀ।
ਤੇਰਾਂ ਮਹੀਨੇ ਉਹ ਮੋਰਚਾ ਚੱਲਿਆ। ਤੇਰਾਂ ਮਹੀਨਿਆਂ ਬਾਅਦ ਮੋਦੀ ਦੀ ਸਰਕਾਰ ਨੇ ਉਹ ਕਾਨੂੰਨਾਂ ਨੂੰ ਖਾਰਜ ਕਰਨ ਦੀ ਬਜਾਏ ਸਸਪੈਂਡ ਕਰ ਦਿੱਤਾ ਸੀ।
ਜੀ।
ਉਹਨਾਂ ਨੂੰ ਨਵਾਂ ਰੂਪ ਦੇ ਕੇ, ਜਿਹੜਾ ਹੁਣ ਮਾਰਕੀਟਿੰਗ ਦਾ ਨਾਂ ਦੇ ਕੇ ਉਹ ਕਾਨੂੰਨ ਸਾਡੇ ਵਿੱਚ ਲਿਆਂਦਾ ਜਾ ਰਿਹਾ, ਜਿਹਦਾ ਵੱਡਾ ਖਦਸ਼ਾ ਕਿ ਪੰਜਾਬ ਲਈ, ਕਿਸਾਨੀ ਲਈ ਔਰ ਲੋਕਾਂ ਲਈ ਇਹ ਘਾਤਕ ਹੋਊਗਾ।
ਹੂੰ ਹੂੰ ਹੂੰ
ਕੁਛ ਕੁ ਘਰਾਣੇ ਇਹਦੇ ਉੱਤੇ ਆਪਣਾ ਕਬਜ਼ਾ ਜਮਾ ਕੇ ਬੈਠ ਜਾਣਗੇ।
ਠੀਕ ਹੈ।
ਉਹ ਸਾਨੂੰ ਸਾਡੀਆਂ ਪਹਿਲਾਂ ਹੀ ਕਿਸਾਨ ਨੂੰ ਆਪਣੀ ਜਿਹੜੀ ਜਿੰਸ ਦਾ ਮੁੱਲ ਵਾਜਬ ਮਿਲਣਾ ਔਖਾ ਹੋ ਜਾਂਦਾ।
ਹੂੰ
ਜਦੋਂ ਉਹਨਾਂ ਦੀ ਮਨਮਰਜ਼ੀ ਹੋਣ ਲੱਗੀ ਤਾਂ ਉਦੋਂ ਬਹੁਤ ਹੀ ਔਖੀ ਤੇ ਤਕਲੀਫ ਵਿੱਚ ਲੰਘਣਾ ਪੈ ਜਾਣਾ।
ਠੀਕ ਹੈ।
ਅੱਜ ਅਸੀਂ ਸਾਰੇ ਰਲ ਮਿਲ ਕੇ ਉਸ ਨੂੰ ਚੰਗੀ ਤਰ੍ਹਾਂ ਜਾਂਚ ਲਈਏ, ਅਸੀਂ ਕੀ ਕਰਨਾ, ਕਿੱਥੇ ਖੜਨਾ। ਇਸ ਲਈ ਪੰਜਾਬ ਸਰਕਾਰ ਉਹਦੇ ਲਈ ਪਹਿਲਾਂ ਇੱਕ ਮੈਂ ਖੇਤੀਬਾੜੀ ਮੰਤਰੀ ਹੋਣ ਦੇ ਨਾਤੇ ਇੱਕ ਮੀਟਿੰਗ, ਜਿਹਦੇ 'ਚ ਪੰਜਾਬ ਫਾਰਮਰਸ ਕਮਿਸ਼ਨ ਦੇ ਚੇਅਰਮੈਨ, ਸਾਡੇ ਜਿਹੜੇ ਖੇਤੀਬਾੜੀ ਦੇ ਸੈਕਟਰੀ ਔਰ ਨਾਲ ਹੀ ਜਿਹੜੇ ਡਾਇਰੈਕਟਰ
ਹੂੰ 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 ਹੂੰ
ਐਗਰੀਕਲਚਰ ਤੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਮਾਹਰ ਲੋਕ ਤੇ ਹੋਰ ਵੀ ਸੱਦੇ ਸਨ, ਉਹਨਾਂ ਨਾਲ ਰਾਏ ਮਸ਼ਵਰਾ ਕੀਤਾ ਸੀ ਔਰ ਉਸ ਦਾ ਸਵਾਰ ਕੇ ਘੋਖ ਕੇ ਅਸੀਂ ਸਾਰਾ ਜਿਹੜਾ ਉਹਨਾਂ ਨੇ ਖਰੜੇ ਦਾ ਜਵਾਬ ਦੇਣ ਲਈ ਕਿਹਾ ਉਹ ਬਾਅਦ ਵਿੱਚ ਦੇਵਾਂਗੇ।
ਜੀ ਜੀ, ਧੰਨਵਾਦ ਜੀ। ਸੋ ਇਹ ਸਨ ਖੁੱਡੀਆਂ ਸਾਹਿਬ, ਉਹਨਾਂ ਨੇ ਕਿਹਾ ਕਿ ਜਿਹੜੇ ਇਹ ਕਾਨੂੰਨ ਲਿਆਂਦੇ ਜਾ ਰਹੇ ਨੇ ਦੁਬਾਰਾ ਤੋਂ ਇਹਨਾਂ ਦਾ ਨਾਮ ਚੇਂਜ ਕਰਕੇ ਦੁਬਾਰਾ ਤੋਂ ਲਿਆਂਦੇ ਜਾ ਰਹੇ ਨੇ, ਪਰ ਇਹ ਘਾਤਕ ਜਿਹੜਾ ਹੈ ਕਿਸਾਨ ਲਈ ਹੋਣਗੇ, ਆਉਣ ਵਾਲੀ ਜਿਣਸ ਲਈ ਜਿਹੜੇ ਇਹ ਕਾਨੂੰਨ ਨੇ ਉਹ ਘਾਤਕ ਹੋਣਗੇ, ਅਸੀਂ ਇਸ ਦਾ ਵਿਰੋਧ ਕਰਦੇ ਹਾਂ। ਕੈਮਰਾਮੈਨ ਦਲੀਪ ਕੁਮਾਰ ਦੇ ਨਾਲ ਪਰਮਵੀਰ ਸਿੰਘ ਔਲਖ, ਜ਼ੀ ਮੀਡੀਆ, ਅੰਮ੍ਰਿਤਸਰ।